ਦੋਸਤੋ, ਚੋਣਾਂ ਨੂੰ ਲੈ ਕੇ ਜਿਹੜਾ ਮੁੱਦਾ ਬਹੁਤ ਗਰਮਾਇਆ ਹੈ, ਚੱਬੇਵਾਲ, ਗਿੱਦੜਬਾਹਾ ਤੇ ਬਰਨਾਲੇ ਤੋਂ ਗੱਲਬਾਤ ਕੀਤੀ। ਹੁਣ ਜਿਹੜੀ ਗੱਲਬਾਤ ਕਰਾਂਗੇ ਡੇਰਾ ਬਾਬਾ ਨਾਨਕ ਦੀ ਗੱਲ ਕਰ ਲਈਏ ਤਾਂ ਗੁਰਦੀਪ ਸਿੰਘ ਰੰਧਾਵਾ ਆਮ ਆਦਮੀ ਪਾਰਟੀ ਤੋਂ, ਜਤਿੰਦਰ ਕੌਰ ਕਾਂਗਰਸ ਤੋਂ ਜਿਹੜੇ ਆ, ਰਵੀ ਕਰਨ ਕਾਹਲੋਂ ਜਿਹੜੇ ਬੀਜੇਪੀ ਤੋਂ, ਤੇ ਸਾਡੇ ਨਾਲ ਮੌਜੂਦ ਨੇ ਬੀਜੇਪੀ ਤੋਂ ਪਰਮਜੀਤ ਸਿੰਘ ਬਾਗਾ ਜੀ ਤੇ ਅੰਕਿਤ ਜੁਨੇਜਾ ਪੱਤਰਕਾਰ, ਤੇ ਗੱਲਬਾਤ ਕਰਾਂਗੇ। ਅੰਕਿਤ ਜੀ, ਕਿਵੇਂ ਦਾ ਮਾਹੌਲ ਜਿਹੜਾ ਬਣ ਸਕਦਾ ਵਾ? ਗੁਰਦੀਪ ਸਿੰਘ ਰੰਧਾਵਾ ਆਮ ਆਦਮੀ ਪਾਰਟੀ ਤੇ ਜਤਿੰਦਰ ਕੌਰ ਜਿਹੜੇ sukhjinder singh randhawa ਦੇ ਪਤਨੀ ਆ ਤੇ ਰਵੀ ਕਰਨ ਜਿਹੜੇ ਕਾਹਲੋਂ ਆ ਬੀਜੇਪੀ ਤੋਂ, ਕਿਵੇਂ ਦੇਖਦੇ ਹੋ?
ਗੱਲ ਉਹੀ ਆ ਜਾਂਦੀ ਹੈ ਕਿ ਸੰਨੀ ਜੀ, ਦੇਖਿਆ ਜਾਵੇ ਪਰਿਵਾਰਵਾਦ ਨੂੰ ਪਹਿਲੇ ਦੇਖਿਆ ਗਿਆ ਇਹਦੇ ਵਿੱਚ ਵੀ, ਬਾਬਾ ਨਾਨਕ ਚ ਹੋ ਜਾਵੇ, ਗਿੱਦੜਬਾਹਾ ਚ ਹੋ ਜਾਵੇ। ਜਿਹੜੇ ਜਤਿੰਦਰ ਕੌਰ ਨੇ, ਇਹ ਸੁਖਵਿੰਦਰ ਸਿੰਘ ਰੰਧਾਵਾ ਦੇ ਪਤਨੀ ਨੇ, ਧਰਮ ਪਤਨੀ ਨੇ। ਤੇ ਗੱਲ ਕਰੀਏ ਕਿ ਕਾਂਗਰਸ ਨੇ ਜਿਹੜੇ ਇਹਨਾਂ ਨੂੰ ਆਪਣੇ ਜਿਹੜੇ ਵਰਕਰ ਆ, ਦੇਖੋ ਸੁਖਵਿੰਦਰ ਸਿੰਘ ਰੰਧਾਵਾ ਐਮਪੀ ਬਣ ਗਏ, ਠੀਕ ਹੈ।
ਜੀ।
ਹੁਣ ਇਹਨਾਂ ਨੂੰ ਚਾਹੀਦਾ ਸੀਗਾ ਕਿ ਇਹਨਾਂ ਨੂੰ ਜਿਹੜੇ ਆਪਣੀ ਹੋਰ ਕਿਸੇ ਇੰਨੇ ਵਰਕਰ ਨੇ ਜਿਹੜੇ ਇੰਨੀ ਦੇਰ ਤੋਂ ਤੁਹਾਡੇ ਨਾਲ ਮਿਹਨਤ ਕਰ ਰਹੇ ਨੇ, ਉਹਨਾਂ ਨੂੰ ਮੌਕਾ ਦਿਓ। ਮਤਲਬ ਆਪਣੀ ਹੀ ਸੀਟ ਬਚਾਉਣ ਪਿੱਛੇ ਕਿ ਆਪਾਂ ਹੀ ਇਹਦੇ ਤੇ ਮੋਤਬਰ ਰਹੀਏ, ਤੇ ਉਹਨਾਂ ਨੇ ਆਪਣੀ ਵਹੁਟੀ ਨੂੰ ਜ਼ੋਰ ਪਵਾ ਕੇ, ਭਾਵੇਂ ਉਧਰ ਰਾਜਾ ਵੜਿੰਗ ਹੋਣ, ਭਾਵੇਂ ਇੱਧਰ ਸੁਖਵਿੰਦਰ ਰੰਧਾਵਾ ਹੋਣ, ਮਤਲਬ ਪਰਿਵਾਰ ਨੂੰ ਹੀ ਪਹਿਲੇ ਹੀ ਸੀਟ ਦਾ ਮੌਕਾ ਦਿੱਤਾ ਜਾਂਦਾ। ਤੁਸੀਂ ਦੇਖੋ ਕਿਉਂਕਿ ਐਮਪੀ ਬਣ ਕੇ ਤੇ ਹੁਣ ਤੁਸੀਂ ਸੀਟ ਛੱਡ ਦਿਓ, ਕਿਸੇ ਹੋਰ ਨੂੰ ਵੀ ਤਾਂ ਮੌਕਾ ਦੇਣਾ ਚਾਹੀਦਾ, ਨਵੇਂ ਯੂਥ ਨੂੰ ਵੀ ਤਾਂ ਮੌਕਾ ਦੇਣਾ ਚਾਹੀਦਾ ਸੰਨੀ ਜੀ।
ਪਰਮਜੀਤ ਜੀ, ਗੱਲ ਕਰਦੇ ਆ ਸ਼ੁਰੂ ਤੋਂ ਜਿਹੜੇ ਆ ਕਾਂਗਰਸ ਤੇ ਇਲਜ਼ਾਮ ਲੱਗਦੇ ਆ ਰਹੇ ਪਰਿਵਾਰਵਾਦ ਨੂੰ ਲੈ ਕੇ, ਤੁਹਾਨੂੰ ਲੱਗਦਾ ਵਾ ਉਹਨਾਂ ਦੀ ਪਤਨੀ ਨੂੰ ਟਿਕਟ ਦਿੱਤੀ ਗਈ ਹੈ, ਲੱਗਦਾ ਤੁਹਾਨੂੰ ਕਿਵੇਂ ਦੇਖਦੇ ਹੋ?
ਜਿਵੇਂ ਕਿ ਮੇਰੇ ਵੀਰ ਨੇ ਕਿਹਾ ਕਿ ਵੀ ਪਰਿਵਾਰਵਾਦ ਵਿੱਚ ਸੀਟ ਦਿੱਤੀ ਜਾਂਦੀ ਹੈ। ਇਹ ਜੋ ਹੈ ਇਹ ਕਾਂਗਰਸ ਦੇ ਵਿੱਚ ਹੀ ਆ ਕਿ ਕਾਂਗਰਸ ਦੇ ਵਿੱਚ ਚਾਹੇ ਕੋਈ ਵੀ ਆ ਜਾਵੇ, ਆਪਣੇ ਪਰਿਵਾਰ ਨੂੰ ਮੂਹਰੇ ਰੱਖ ਕੇ ਚੱਲਦੇ ਆ।
ਜੀ।
ਤੇ ਜੋ ਇਹਨਾਂ ਦਾ ਵਰਕਰ ਆ ਨਾ, ਵਰਕਰ ਨੂੰ ਕੋਈ ਅਹਿਮੀਅਤ ਨਹੀਂ ਦਿੰਦੇ ਕਾਂਗਰਸ ਵਾਲੇ। ਤੇ ਕਾਂਗਰਸ ਨੂੰ ਚਾਹੇ ਕੋਈ ਵੀ ਪਾਰਟੀ ਆ, ਵਰਕਰ ਨੂੰ ਪਹਿਲਾਂ ਅਹਿਮੀਅਤ ਦੇਣੀ ਚਾਹੀਦੀ ਆ। ਜੇ ਵਰਕਰ ਹੈ ਤਾਂ ਪਾਰਟੀ ਹੈ, ਜੇਕਰ ਵਰਕਰ ਨਹੀਂ ਤਾਂ ਪਾਰਟੀ ਨਹੀਂ। ਤੇ ਜੋ ਵੀ ਇਹ ਕਰ ਰਹੇ ਆ ਕਾਂਗਰਸ ਪਾਰਟੀ ਵਾਲੇ, ਤੇ ਵਰਕਰ ਨੂੰ ਪਹਿਲ ਨਹੀਂ ਦਿੰਦੇ।
ਅੰਕਿਤ ਜੀ, ਗੱਲ ਕਰਦੇ ਆ ਆਮ ਆਦਮੀ ਪਾਰਟੀ ਤੋਂ ਗੁਰਦੀਪ ਸਿੰਘ ਰੰਧਾਵਾ ਜਿਹੜੇ ਆ ਉਹਨਾਂ ਨੂੰ ਟਿਕਟ ਦਿੱਤੀ ਗਈ, ਤੁਹਾਨੂੰ ਲੱਗਦਾ ਕਿ ਇਹ ਮੋਰਚਾ ਮਾਰ ਸਕਦੇ?
ਦੇਖੋ ਜੀ, ਗੱਲ ਉਹੀ ਆ ਜਾਂਦੀ ਹੈ ਕਿ ਆਮ ਆਦਮੀ ਪਾਰਟੀ ਦਾ ਗਰਾਊਂਡ ਲੈਵਲ ਤੇ ਜਿਹੜਾ ਇਸ ਟਾਈਮ ਦੇਖਿਆ ਜਾਵੇ ਜੇ ਲੋਕ ਕਾਫੀ ਪਰੇਸ਼ਾਨ ਜਿਹੜੇ ਆ ਦੇਖਣ ਨੂੰ ਮਿਲਦੇ ਆ, ਕਿਉਂਕਿ ਜੋ ਵਾਅਦੇ ਕੀਤੇ ਸੀਗੇ ਸਾਡੇ ਪੰਜਾਬ ਦੇ cm bhagwant mann ਨੇ, ਉਹ ਵਾਅਦੇ ਤੇ ਕੋਈ ਖਰੇ ਨਹੀਂ ਉਤਰ ਪਾਏ, ਹਜੇ ਤੱਕ ਤੇ ਖਰੇ ਨਹੀਂ ਉਤਰ ਪਾਏ, ਬਿਜਲੀ ਦੇ ਬਿੱਲਾਂ ਨੂੰ ਛੱਡ ਕੇ। ਇੱਕ ਬਿਜਲੀ ਦੇ ਬਿੱਲ ਹੀ ਹੈ ਜਿਨ੍ਹਾਂ ਨੂੰ ਮਾਫ ਵੀ ਕੀਤਾ ਗਿਆ। ਉਸ ਤੋਂ ਬਾਅਦ ਦੀ ਗੱਲ ਲਾਅ ਐਂਡ ਆਰਡਰ, ਦਿਨੋਂ ਦਿਨ ਗੋਲੀਆਂ, ਅੱਜ ਵੀ ਗੱਲ ਕਰ ਲਈਏ ਪੰਜਾਬ ਦੇ ਜਲੰਧਰ ਸ਼ਹਿਰ ਦੀ, ਜਿਹੜੇ ਮਕਸੂਦਾ ਏਰੀਆ ਦੇ ਵਿੱਚ ਸਵੇਰੇ ਸਵੇਰੇ ਗੋਲੀਆਂ ਚੱਲੀਆਂ ਨੇ, ਠੀਕ ਹੈ। ਉਹ ਮਤਲਬ ਲਾਅ ਐਂਡ ਆਰਡਰ ਤੇ ਪੂਰੇ ਪੰਜਾਬ ਦਾ ਪ੍ਰੋਪਰ ਖਰਾਬ ਹੋਇਆ, ਰੋਜ਼ ਹੀ ਕੁਛ ਨਾ ਕੁਛ ਸੁਣਨ ਨੂੰ ਮਿਲਦਾ, ਗੋਲੀਆਂ ਚੱਲੀਆਂ ਨੇ, ਕੁਛ ਨਾ ਕੁਛ ਏਦਾਂ ਦੀਆਂ ਲੁੱਟਾਂ ਖੋਹਾਂ ਦੀਆਂ ਵਾਰਦਾਤਾਂ। ਇਹਨਾਂ ਦੇ ਕ੍ਰਾਈਮ ਦੇ ਉੱਤੇ ਤੇ ਹਜੇ ਤੱਕ ਨਕੇਲ ਹੀ ਨਹੀਂ ਕੱਸ ਪਾਏ।
ਜੀ।
ਨਸ਼ੇ ਨੂੰ ਬੰਦ ਕਰਨ ਦੀ ਕੋਸ਼ਿਸ਼, ਨਸ਼ਾ ਬੰਦ ਕਰ ਦਾਂਗੇ ਅਸੀਂ ਪਹਿਲ ਤੇ ਇੰਨੇ ਦਿਨਾਂ ਦੇ ਵਿੱਚ ਨਸ਼ਾ ਬੰਦ ਕਰ ਦਾਂਗੇ, ਕਿੱਥੇ ਗਏ ਕੇਜਰੀਵਾਲ?
ਅਰਵਿੰਦ ਕੇਜਰੀਵਾਲ, ਜਿਨ੍ਹਾਂ ਦੇ ਕਹਿਣ ਤੇ ਦੇਖ ਲਓ ਨਾ ਪਾਰਟੀ ਚੱਲਦੀ ਹੈ ਪੰਜਾਬ ਦੀ ਵੀ, ਕਿੱਥੇ ਗਏ ਨੇ? ਕਿਉਂ ਹੁਣ ਨਹੀਂ ਗੱਲ ਕਰਦੇ?
ਤੇ ਹੁਣ ਆਪਾਂ ਗੱਲ ਕਰਦੇ ਹਾਂ, ਜਿਮਣੀ ਚੋਣਾਂ ਹੋ ਕੇ ਹਟੀਆਂ ਪਹਿਲਾਂ ਵਾ, 13 ਵਿੱਚੋਂ 7 ਸੀਟਾਂ ਜਿਹੜੀਆਂ ਵਾ ਉਹ ਕਾਂਗਰਸ ਨੇ ਜਿਹੜੀਆਂ ਹਾਸਲ ਕੀਤਾ। ਤੁਹਾਨੂੰ ਲੱਗਦਾ ਵਾ ਕਿ ਇਹੀ ਮੋਰਚਾ ਮਾਰ ਸਕਦੇ ਇੱਥੋਂ ਜਤਿੰਦਰ ਕੌਰ?
ਦੇਖੋ ਜੀ, ਕਾਂਗਰਸ ਦੀ ਗੱਲ ਕਰੀਏ, ਮੋਰਚਾ ਮਾਰ ਵੀ ਸਕਦੇ ਕਿਉਂਕਿ sukhjinder randhawa ਪੁਰਾਣੇ ਨੇ, ਪਰ ਘਾਟਾ ਉੱਥੇ ਹੀ ਹੋਏਗਾ ਜੋ ਮੈਂ ਪਹਿਲੇ ਵੀ ਤੁਹਾਨੂੰ ਕਿਹਾ, ਪਾਰਟੀਵਾਦ ਤੋਂ, ਜਿਹੜੀ ਪਰਿਵਾਰਵਾਦ ਤੋਂ ਇਹਨਾਂ ਨੂੰ ਨੁਕਸਾਨ ਜ਼ਰੂਰ ਦੇਖਣ ਨੂੰ ਮਿਲੇਗਾ, ਕਿਉਂਕਿ ਜਿਹੜਾ ਵਰਕਰ ਹੁੰਦਾ ਨਾ ਉਹ ਜ਼ਰੂਰ ਤੁਹਾਡੇ ਨਾਲ ਚੱਲਦਾ, ਪਰ ਉਹ ਜਦੋਂ ਨਿਰਾਸ਼ ਹੁੰਦਾ ਕਿ ਦੇਖੋ ਇੰਨੇ ਸਾਲ ਲਾ ਕੇ, ਕਿ ਕੋਈ 25 ਸਾਲ ਤੋਂ ਜੁੜਿਆ, ਕੋਈ 30 ਸਾਲ ਤੋਂ ਜੁੜਿਆ, ਕੋਈ 15 ਸਾਲ ਤੋਂ ਜੁੜਿਆ, ਅਗਲੇ ਨੂੰ ਆਸ ਹੁੰਦੀ ਹੈ ਕਿ ਸ਼ਾਇਦ ਮੈਨੂੰ ਹੁਣ ਇਹ ਬੰਦਾ MP ਬਣ ਗਿਆ, ਸ਼ਾਇਦ ਸਾਨੂੰ ਮਿਲੇਗੀ।
ਜੀ।
ਇਹ ਚੀਜ਼ ਦਾ ਜਿਹੜਾ ਨੁਕਸਾਨ ਜ਼ਰੂਰ ਇਹਨਾਂ ਨੂੰ ਕਾਂਗਰਸ ਨੂੰ ਦੇਖਣ ਨੂੰ ਮਿਲਣਾ।
ਪਰਮਜੀਤ ਜੀ, ਗੱਲ ਕਰਦੇ ਆ ਰਵੀ ਕਰਨ ਜਿਹੜੇ ਕਾਹਲੋਂ ਉਹਨਾਂ ਨੂੰ ਜਿਹੜੀ ਉੱਥੋਂ ਖੜੇ ਆ, ਉੱਥੋਂ ਤੁਹਾਨੂੰ ਲੱਗਦਾ ਵਾ ਕਿ ਜਿਹੜਾ ਬੀਜੇਪੀ ਤੋਂ ਜਿਹੜੀ ਸੀਟ ਕੱਢ ਜੂਗੇ? ਤੁਹਾਨੂੰ ਲੱਗਦਾ ਵਾ ਕਿ ਬੀਜੇਪੀ ਦੇ ਵਿੱਚ ਕੁਝ ਕਮੀਆਂ ਵੀ ਆ ਜਿਹੜੀਆਂ ਨੁਕਸਾਨ ਹੋ ਰਿਹਾ ਬੀਜੇਪੀ ਨੂੰ ਪੰਜਾਬ ਦੇ ਵਿੱਚ?
ਜਿਵੇਂ ਕਿ ਤੁਸੀਂ ਬੀਜੇਪੀ ਬਹੁਤ ਹੀ ਸੋਚ ਸਮਝ ਕੇ ਆਪਣੀ ਚੱਲਦੀ ਆ, ਤੇ ਇਹਦੇ ਵਿੱਚ ਜੋ ਆਪਾਂ ਕਮੀਆਂ ਕਹਿ ਰਹੇ ਆ, ਉਹ ਕਮੀਆਂ ਤਾਂ ਨਹੀਂ, ਕਮੀਆਂ ਸਾਡੇ ਹੀ ਉਹ ਚਾਹੇ ਆਮ ਆਦਮੀ ਪਾਰਟੀ ਦਾ ਲੀਡਰ ਆ, ਚਾਹੇ ਕਾਂਗਰਸ ਪਾਰਟੀ ਦਾ ਲੀਡਰ, ਚਾਹੇ ਅਕਾਲੀ ਪਾਰਟੀ ਦਾ ਲੀਡਰ ਆ, ਇਹਨਾਂ ਦੀ ਲਿਆਂਦੀਆਂ ਹੋਈਆਂ ਆ। ਤੇ ਤੁਸੀਂ ਜਾਣਦੇ ਹੋ ਕਿ ਪਹਿਲਾਂ ਪਿੱਛੇ ਜੇ ਕਾਫੀ ਚਿਰ ਪਹਿਲਾਂ ਕਾਂਗਰਸ ਦੂਸਰਾ ਸੌਰੀ ਅਕਾਲੀ ਦਲ ਤੇ ਬੀਜੇਪੀ ਦਾ ਇਕੱਠ ਸੀਗਾ। ਤੇ ਹੁਣ ਪਹਿਲੋਂ ਜਦੋਂ ਵੀ ਇਹ ਆਪਣੇ ਅਕਾਲੀ ਦਲ ਖੜਦੇ ਸੀਗੇ ਤੇ ਬੀਜੇਪੀ ਦਾ ਕੋਈ ਨਾਂ ਨਿਸ਼ਾਨ ਨਹੀਂ ਕਰਦੀ ਸੀ ਇਹ। ਤੇ ਹੁਣ ਜੋ ਬੀਜੇਪੀ ਆ ਆਪਣੇ ਦਮ ਤੇ ਇਕੱਲੀ ਪੰਜਾਬ ਦੇ ਵਿੱਚ ਕਰ ਰਹੀ ਹੈ ਆਪਣਾ ਇਲੈਕਸ਼ਨ ਲੜ ਰਹੀ ਹੈ, ਤੇ ਉਹਦੇ ਵਿੱਚ ਲੱਗਦਾ ਇਹ ਪੰਜਾਬ ਵਿੱਚ ਬੀਜੇਪੀ ਨੂੰ ਆਉਣ ਥੋੜਾ ਟਾਈਮ ਤਾਂ ਲੱਗੇਗਾ।
ਇਲੈਕਸ਼ਨ ਲੜ ਰਹੀ ਹੈ। ਪਰਮਜੀਤ ਜੀ, ਗੱਲਬਾਤ ਕਰਦੇ ਆ, ਪੰਜਾਬ ਦੇ ਵਿੱਚ ਵੀ ਕਾਫੀ ਜਿਹੜੀ ਬੀਜੇਪੀ ਇਸ ਟਾਈਮ ਸਟਰੋਂਗ ਜਿਹੜੀ ਹੋ ਗਈ ਆ। ਦੂਸਰੇ ਨੰਬਰ ਤੇ ਅੰਕਿਤ ਜੀ ਆਈ ਸ਼ਾਇਦ ਨਾ ਕਿ ਹਾਂ, ਤੀਸਰੇ ਨੰਬਰ ਤੇ ਜਿਹੜੀ ਅਕਾਲੀ ਦਲ ਪਹੁੰਚ ਗਈ ਆ ਤੇ ਕਾਫੀ ਪਰਫਾਰਮੈਂਸ ਜਿਹੜੀ ਇਸ ਵਾਰ ਵਧੀਆ ਹੋਈ ਸੀ।
ਹਾਂ, ਦੂਜੇ ਨੰਬਰ ਨਹੀਂ, ਹਾਂ ਤੀਜੇ ਤੇ ਅਕਾਲੀ ਤੇ।
ਤੁਹਾਨੂੰ ਲੱਗਦਾ ਵੀ ਆਉਣ ਵਾਲੇ ਟਾਈਮ ਤੇ ਜਿਹੜਾ ਪੰਜਾਬ ਦੇ ਵਿੱਚ ਸਰਕਾਰ ਬਣ ਸਕਦੀ ਹੈ ਇਹਨਾਂ ਦੀ?
ਤੁਸੀਂ ਵੀ ਖੁਦ ਦੇਖਿਆ ਕਿ ਪਹਿਲਾਂ ਵੋਟ ਬੈਂਕ ਬਹੁਤ ਘੱਟ ਸੀਗਾ ਤੇ ਐਤਕੀ ਵੋਟ ਬੈਂਕ ਵੀ ਬਹੁਤ ਵੱਧ ਚੁੱਕਾ ਆ।
ਜੀ।
ਜੋ ਆਪਣੇ ਐਮਪੀ ਦੇ ਇਲੈਕਸ਼ਨ ਹੋਏ ਆ ਤੇ 85% ਵੋਟ ਲੈ ਕੇ ਸੀਗੇ, ਤੇ ਪਹਿਲਾਂ ਨਾਲੋਂ ਵੋਟ ਬੈਂਕ ਵਧਿਆ। ਇਕੱਲੇ ਇਹਨੇ ਆਪਣੇ ਇਕੱਲੇ ਦਮ ਤੇ ਇਲੈਕਸ਼ਨ ਲੜੇ ਆ, ਤੇ ਆਉਣ ਵਾਲੇ ਟਾਈਮ ਦੇ ਵਿੱਚ ਸਾਨੂੰ ਲੱਗਦਾ ਕਿ 27 ਦੇ ਵਿੱਚ ਪੰਜਾਬ ਦੇ ਵਿੱਚ ਬੀਜੇਪੀ ਦੀ ਸਰਕਾਰ ਬਣੇਗੀ।
ਜੀ। ਜੀ।
ਤੇ ਇਹਦੇ ਵਿੱਚ ਆਪਾਂ ਕਹਿ ਨਹੀਂ ਸਕਦੇ। ਹੁਣ ਤੁਸੀਂ ਦੇਖਿਆ ਹੀ ਆ ਕਿ ਆਮ ਆਦਮੀ ਪਾਰਟੀ ਦੀਆਂ ਕੋਈ ਕਮੀਆਂ, ਕਿੰਨੀਆਂ ਕਮੀਆਂ ਨਿਕਲੀਆਂ। ਇਹ ਤਿੰਨ ਵਾਰੀ ਇਹ ਬਿਆਨ ਦੇ ਚੁੱਕੇ ਆ ਕਿ ਐਨਓਸੀਆਂ ਖਤਮ ਆ ਰਜਿਸਟਰੀ ਦੀਆਂ। ਉਹ ਜਦੋਂ ਵੀ ਕੋਈ ਆਮ ਗਰੀਬ ਬੰਦਾ ਕੋਈ ਰਜਿਸਟਰੀ ਕਰਾਉਣ ਜਾਂਦਾ ਆ ਤੇ ਰਜਿਸਟਰੀ ਕਰਾਉਣ ਜਾਂਦਾ ਆ ਗਰੀਬ ਬੰਦਾ, ਉਹਦੇ ਵਿੱਚ ਉਦੋਂ ਪਹਿਲਾਂ ਉਹ ਆਪਣਾ ਹਿੱਸਾ ਮੰਗਦੇ ਆ, ਉਹ ਮੰਗਦੇ ਨੋਟੀਫਿਕੇਸ਼ਨ ਲਿਆਓ ਕਿੱਥੇ ਆ, ਵੀ ਸਾਡੇ ਜਿਹੜਾ ਇਹਨੇ ਬਿਆਨ ਦੇ ਦਿੱਤੇ ਆ ਦੋ ਵਾਰੀ ਤੇ ਆਪਣੇ ਬਿਆਨ ਸਿੰਘ ਨੇ, ਦੂਸਰੇ ਸੌਰੀ ਮਾਨ ਸਾਹਿਬ ਆ, ਇਹਨੇ ਬਿਆਨ ਦਿੱਤੇ ਆ, ਫਿਰ ਇੱਕ ਆਪਣੇ ਗਵਰਨਰ ਸਾਹਿਬ ਆ, ਉਹਨੇ ਵੀ ਬਿਆਨ ਦਿੱਤੇ ਆ ਵੀ ਐਨਓਸੀ ਖਤਮ ਆ। ਉਹ ਪਰ ਜਦੋਂ ਵੀ ਤਹਿਸੀਲਦਾਰ ਕੋਲ ਜਾਂਦੇ ਆ ਵੀ ਐਨਓਸੀ ਖਤਮ ਹੋ ਗਿਆ, ਸਾਨੂੰ ਨੋਟਿਸ ਦਿਓ ਜੀ ਕਿੱਥੇ ਆਇਆ। ਬਿਜਲੀ ਮਹਿਕਮੇ ਕੋਲ ਜਾਂਦੇ ਆ ਵੀ ਸਾਡੇ ਐਨਓਸੀ ਲਿਆਓ ਜੀ, ਅਸੀਂ ਮੀਟਰ ਫੇਲ ਹੋਣਾ। ਉਹ ਪਰ ਗਰੀਬ ਆਦਮੀ ਦਾ ਇੰਨਾ ਕੁ ਪਿਸ ਚੁੱਕਾ ਆ, ਜਿਹੜੇ ਸਿਆਸੀ ਆਪਣੇ ਆਮ ਆਦਮੀ ਪਾਰਟੀ ਵਾਲੇ ਸਿਆਸੀ ਲੀਡਰ ਆ, ਇਹਨਾਂ ਦਾ ਗਰੀਬ ਆਦਮੀ ਦਾ ਖੂਨ ਚੂਸ ਲਿਆ।
ਤੁਹਾਡਾ ਕਹਿਣ ਦਾ ਇਹ ਮਤਲਬ ਆ ਕਿ ਇਹ ਸਿਰਫ ਜਿਹੜੀ ਸਰਕਾਰ ਆ ਸੋਸ਼ਲ ਮੀਡੀਆ ਤੇ ਹੀ ਬਿਆਨਬਾਜ਼ੀ ਕਰਦੀ ਆ, ਥੱਲੇ ਲੈਵਲ ਤੇ ਇਦਾਂ ਦਾ ਕੋਈ ਨਹੀਂ ਹੈਗਾ।
ਸਿਰਫ ਸੋਸ਼ਲ ਮੀਡੀਆ ਤੇ, ਜ਼ਮੀਨ ਲੈਵਲ ਤੇ ਇਹ ਕੰਮ ਨਹੀਂ ਕਰਦੇ।
ਜੀ।
ਸਿਰਫ ਸੋਸ਼ਲ ਮੀਡੀਆ ਤੇ ਇਹ ਨਹੀਂ ਬਿਆਨ ਦੇ ਦਿੱਤੇ ਆ ਜੀ ਤੁਸੀਂ ਐਨਓਸੀਆਂ ਖੁੱਲੀਆਂ ਜੀ, ਐਨਓਸੀਆਂ ਬੰਦ ਕਰ ਦਿੱਤੀਆਂ, ਤੁਸੀਂ ਰਜਿਸਟਰੀਆਂ ਕਰਾਓ। ਪਰ ਨਹੀਂ, ਹਰ ਇੱਕ ਵਰਗ ਦਾ ਕੰਮ, ਚਾਹੇ ਕੋਈ ਰੀਅਲ ਸਟੇਟ ਦਾ ਕੰਮ ਆ, ਚਾਹੇ ਕੋਈ ਸਟੀਲ ਦਾ ਕੰਮ ਆ, ਕੋਈ ਵੀ ਇਹ ਕੰਮ ਆ, ਬਿਲਕੁਲ ਬੰਦ ਹੋ ਚੁੱਕਾ ਆ।
ਅੰਕਿਤ ਜੀ, ਗੱਲ ਕਰਦੇ ਆ, ਪਰਮਜੀਤ ਜੀ ਕਹਿ ਰਹੇ ਕਿ 2027 ਦੇ ਵਿੱਚ ਬੀਜੇਪੀ ਜਿਹੜੀ ਸਰਕਾਰ ਜਿਹੜੀ ਬਣ ਸਕਦੀ, ਤੁਹਾਨੂੰ ਲੱਗਦਾ ਕਿ ਇਦਾਂ ਹੋ ਸਕਦਾ?
ਨਹੀਂ, ਜਿੰਨੀ ਦੇਰ ਤੱਕ ਕਿਸਾਨਾਂ ਨੂੰ ਨਹੀਂ ਮਨਾ ਸਕਦੇ, ਜਿੰਨੀ ਦੇਰ ਤੱਕ ਕਿਸਾਨਾਂ ਨੂੰ ਨਹੀਂ ਮਨਾਣਾ, ਕਿਸਾਨਾਂ ਦੇਖੋ ਪਿੰਡਾਂ ਦੇ ਵਿੱਚ ਮੇਨ ਦੇਖੋ, ਸ਼ਹਿਰਾਂ ਦੇ ਵਿੱਚ ਜ਼ਰੂਰ ਸੀਟਾਂ ਖਿੱਚ ਸਕਦੇ ਨੇ, ਪਰ ਸਰਕਾਰ ਬਣਾਉਣ ਵਾਸਤੇ ਕਮ ਸੇ ਕਮ 60 ਪਲੱਸ ਸੀਟਾਂ ਚਾਹੀਦੀਆਂ।
ਵੀਰੇ ਸਾਡੇ
ਦੇਖੋ, ਪਿੰਡਾਂ ਦੇ ਵਿੱਚੋਂ ਤੇ ਘੱਟੋ ਘੱਟ ਸੀਟਾਂ ਲਿਆਣੀਆਂ ਹੀ ਪੈਣੀਆਂ ਨਾ।
ਪਿੰਡਾਂ ਦੇ ਵਿੱਚ ਵੀ ਵੋਟ ਬੈਂਕ ਕਾਫੀ ਵੱਧ ਚੁੱਕਾ।
ਪਰਮਜੀਤ, ਇੱਕ ਮਿੰਟ, ਇੱਕ ਮਿੰਟ, ਮੈਂ ਤੁਹਾਨੂੰ ਟੋਕਣਾ ਚਾਹੁੰਦਾ। ਪਰਮਜੀਤ ਜੀ, ਹੁਣ ਪਿਛਲੇ ਇਲੈਕਸ਼ਨ ਹੋ ਕੇ ਹਟੇ ਆ, ਹੰਸਰਾਜ ਹੰਸ ਇੱਥੋਂ ਖੜੇ ਸੀਗੇ ਤੇ ਉਹਨਾਂ ਦਾ ਟੈਂਟ ਤੱਕ ਉਖਾੜ ਕੇ ਸਿੱਟ ਦਿੱਤਾ। ਤੁਹਾਨੂੰ ਲੱਗਦਾ ਕਿ ਬੀਜੇਪੀ ਨੂੰ ਕੁਝ ਇਦਾਂ ਦਾ ਕਰਨਾ ਚਾਹੀਦਾ ਕਿ ਪੰਜਾਬ ਦੇ ਲੋਕਾਂ ਦਾ ਭਲਾ ਹੋਵੇ?
ਹਾਂ, ਗੱਲ ਤੁਹਾਡੀ ਸਹੀ ਆ।
ਜੀ।
ਜਿਹੜਾ ਟੈਂਟ ਉਖਾੜਿਆ ਗਿਆ ਹੰਸਰਾਜ ਜੀ ਦਾ, ਉਹ ਕੋਈ ਆਪਾਂ ਕੀ ਕਿਸਾਨ ਕਿਸਾਨ ਨਹੀਂ ਹੈਗੇ ਉਹ।
ਹੂੰ ਹੂੰ
ਉਹ ਇੱਕ ਵਿਕਾਊ ਬੰਦੇ ਆ, ਜਿਵੇਂ ਕਿ ਪੈਸੇ ਦੇ ਕੇ ਖਰੀਦੇ ਹੋਏ ਆ।
ਹੂੰ ਜੀ।
ਜਿਹੜੇ ਅਸਲੀ ਕਿਸਾਨ ਆ, ਉਹਨਾਂ ਤੋਂ ਆਪਣੀ ਜ਼ਮੀਨ ਚੋਂ ਟਾਈਮ ਨਹੀਂ ਮਿਲਦਾ।
ਹੂੰ
ਅਸਲੀ ਕਿਸਾਨ ਉਹਨਾਂ ਨੂੰ ਆਪਣੀ ਜ਼ਮੀਨ ਚੋਂ ਟਾਈਮ ਨਹੀਂ ਮਿਲਦਾ ਹੈਗਾ। ਆਪਣੀ ਜ਼ਮੀਨ ਵਾਹ ਲਈਏ ਆਪਣਾ, ਹੁਣ ਤੁਹਾਡੇ ਨੂੰ ਪਤਾ ਹੀ ਵੀ ਝੋਨਾ ਵੱਢਣ ਦੀ ਆ, ਵੱਢਿਆ ਨਹੀਂ, ਹੁਣ ਕਣਕ ਬੀਜਣੀ, ਆਲੂ ਬੀਜਣੇ ਆ। ਉਹ ਜਿਹੜੇ ਅਸਲੀ ਕਿਸਾਨ ਆ, ਚਾਹੇ ਕਿਸੇ ਕੋਲ 10 ਖੇਤ ਆ, ਚਾਹੇ ਕੋਈ 5 ਖੇਤ ਆ, ਚਾਹੇ ਕੋਈ 20 ਖੇਤ ਆ, ਚਾਹੇ ਕਿਸੇ ਕੋਲ 2 ਖੇਤ ਆ, ਉਹਨਾਂ ਦਾ ਆਪਣਾ ਟਾਈਮ ਨਹੀਂ ਮਿਲਦਾ ਹੈਗਾ ਵੀ ਜਾ ਕੇ ਅਸੀਂ ਧਰਨੇ ਤੇ ਬੈਠੀਏ।
ਹੂੰ
ਇਹ ਜਿਹੜੇ ਧਰਨਾ ਲਵਾਉਂਦੇ ਆ, ਜਿੱਦਾਂ ਆਪਣੇ ਬਾਹਰ ਬੈਠੇ ਆ ਕੈਨੇਡਾ ਪੁੰਨੂ ਵਰਗੇ, ਜੋ ਸਾਡੇ ਪੰਜਾਬ ਦਾ ਮਾਹੌਲ ਖਰਾਬ ਕਰ ਰਹੇ ਆ, ਉਹ ਧਰਨਾ ਲਵਾਉਂਦੇ ਆ, ਉਹ ਲੋਕਾਂ ਨੂੰ ਚੁੱਕਦੇ ਆ, ਚਾਹੇ ਕੋਈ ਗਰੀਬ ਬੰਦਾ ਜਿਹੜਾ ਕੰਮ ਨਹੀਂ ਕਰਦਾ, ਉਹ ਉਹਨਾਂ ਨੂੰ ਪਤਾ ਵੀ ਆਹ ਪੰਜਾਬ 'ਚ ਆਹ ਬੰਦੇ ਮੁੰਡੇ ਕੰਮ ਨਹੀਂ ਕਰਦੇ ਜਾਂ ਬੰਦੇ ਕੰਮ ਨਹੀਂ ਕਰਦੇ, ਇਹਨਾਂ ਨੂੰ ਉਹ ਫੰਡ ਘੱਲਦੇ ਆ ਤੇ ਤਾਂ ਧਰਨੇ ਲੱਗਦੇ ਆ।
ਦੇਖੋ, ਤੁਹਾਡੀ ਗੱਲ ਨੂੰ ਮੈਂ ਟੋਕਣਾ ਚਾਹਾਂਗਾ ਕਿ ਤੁਸੀਂ ਕਿਹਾ ਫੰਡ ਘੱਲਦੇ ਆ, ਫੰਡ ਘੱਲਦੇ ਤੇ ਕੇਂਦਰ ਸਰਕਾਰ ਨੂੰ ਨਹੀਂ ਪਤਾ ਕਿੱਥੋਂ ਫੰਡ ਆਂਦਾ, ਕਿੱਦਾਂ ਆਂਦਾ। ਕੇਂਦਰ ਸਰਕਾਰ ਇਹਨਾਂ ਦੇ ਉੱਤੇ।
ਤੁਸੀਂ ਮੇਰੀ ਗੱਲ ਨਹੀਂ ਫੋਲੋ ਕੀਤੀ, ਤੁਸੀਂ ਮੇਰੀ ਗੱਲ ਨਹੀਂ ਫੋਲੋ ਕੀਤੀ।
ਹਾਂਜੀ ਜੀ,
ਮੇਰੇ ਕਹਿਣ ਦਾ ਮਤਲਬ ਆ ਕਿ ਜੋ ਪੁੰਨੂ ਵਰਗੇ ਆ, ਜੋ ਪੰਜਾਬ ਦਾ ਮਾਹੌਲ ਖਰਾਬ ਕਰ ਰਹੇ ਆ,
ਕਾਰਵਾਈ ਕੇਂਦਰ ਸਰਕਾਰ ਆ, ਉਹ ਗ੍ਰਹਿ ਮੰਤਰੀ ਨੇ ਅਮਿਤ ਸ਼ਾਹ, ਇਹਨਾਂ ਦੇ ਕੀ, ਇਹਨਾਂ ਦੇ ਇਹ ਚਾਣ ਇਹਨਾਂ ਤੇ ਰੋਕ ਨਹੀਂ ਲਗਾ ਸਕਦੇ?
ਅੱਜ ਤੋਂ ਕੁਝ ਟਾਈਮ ਪਹਿਲਾਂ ਵੀ ਕਾਂਗਰਸ ਸਰਕਾਰ ਸੀਗੀ, ਉਦੋਂ ਪੰਨੂ ਵਰਗੇ ਬਿਆਨ ਦਿੰਦੇ ਸੀਗੇ, ਉਦੋਂ ਕਾਂਗਰਸ ਸਰਕਾਰ ਵੀ ਰੋਕ ਲਾ ਸਕਦੀ ਸੀਗੀ।
ਜੀ। ਜੀ ਜੀ। ਹੁਣ ਤੇ ਦੇਖੋ ਨਾ, ਹੁਣ 15 ਸਾਲ ਦੇਖੋ, 2 10 ਸਾਲ ਤੋਂ ਉੱਤੇ ਹੋ ਗਏ ਆ।
ਉਹਨੇ ਕਿਉਂ ਨਹੀਂ ਲਾਈ? ਉਹਨੇ ਕਿਉਂ ਨਹੀਂ ਲਾਈ?
ਹੁਣ ਕਾਂਗਰਸ ਸਰਕਾਰ ਸੀ, 10 ਸਾਲ ਪਹਿਲੇ ਸੀ, 10 ਸਾਲ ਪਹਿਲੇ ਸੀ।
70 72 ਸਾਲ ਕਾਂਗਰਸ ਨੇ ਇਸ ਸਾਡੇ ਦੇਸ਼ ਤੇ ਰਾਜ ਕੀਤਾ, ਪਰ ਪੰਜਾਬ ਦਾ ਕੋਈ ਸੁਧਾਰ ਨਹੀਂ ਕੀਤਾ ਇਹਨੇ।
ਮਤਲਬ ਕਾਂਗਰਸ ਨੇ, ਦੇਖੋ ਜੀ, ਕਾਂਗਰਸ ਨੇ ਕੋਈ ਕੰਮ ਨਹੀਂ, ਮੇਰੀ ਗੱਲ ਸੁਣੋ, ਕਾਂਗਰਸ ਨੇ ਕੋਈ ਕੰਮ ਨਹੀਂ ਕੀਤਾ ਤਾਂ ਹੀ ਬੀਜੇਪੀ ਨੂੰ ਲਿਆਂਦਾ ਲੋਕਾਂ ਨੇ।
ਫਿਰ
ਫਿਰ ਬੀਜੇਪੀ ਹੁਣ ਕਿਉਂ ਨਹੀਂ ਇਹਨਾਂ ਤੇ ਰੋਕ ਲਾਉਂਦੀ ਵੀ ਪੰਜਾਬ 'ਚ ਇਸੇ ਪੰਜਾਬ 'ਚ ਇਸੇ ਕਰਕੇ ਹੀ, ਪੰਜਾਬ 'ਚ ਇਸੇ ਕਰਕੇ ਦੇਖੋ ਹੰਸਰਾਜ ਹੰਸ ਦੇ ਉੱਤੇ ਐਡਾ ਵੱਡਾ ਹਮਲਾ ਹੋਇਆ, ਠੀਕ ਹੈ, ਕਿਉਂ ਬੀਜੇਪੀ ਨੇ ਇਹਦੇ ਤੇ ਜਾਰੀ ਨਹੀਂ, ਕਿਉਂ ਡੀਜੀਪੀ ਪੰਜਾਬ ਨੂੰ ਨਹੀਂ ਕਿਹਾ ਕਿ ਇਹਨਾਂ ਦੇ ਪਰਚੇ ਦਰਜ ਕਰਨ?
ਹੁਣ ਬੀਜੇਪੀ ਲਾਉਂਦੀ ਪਈ ਆ, ਲਾਉਂਦੀ ਪਈ ਆ, ਇੰਨੀਆਂ ਰੋਕਾਂ ਲੱਗੀਆਂ।
ਅਜੇ ਤੱਕ ਦੱਸ ਦਿਓ ਕਿ ਕਿੰਨੇ ਪਰਚੇ ਉਹਨਾਂ ਦੇ ਦਰਜ ਹੋਏ ਉਹ ਬੰਦਿਆਂ ਦੇ ਉੱਤੇ।
ਮੈਂ ਤੁਹਾਡੀ ਗੱਲ ਨਾਲ ਸਹਿਮਤ ਹਾਂ ਕਿ ਪਰਚੇ ਦਰਜ ਕਿਉਂ ਨਹੀਂ ਹੋਏ।
ਹਾਂ ਦੇਖੋ, ਮੈਂ ਮਾਹੌਲ ਤੇ ਦੇਖੋ ਜੀ ਖਰਾਬ ਹੁੰਦਾ ਹੀ ਪਿਆ, ਮਾਹੌਲ ਤੇ ਖਰਾਬ ਹੁੰਦਾ ਹੀ ਪਿਆ।
ਉਹ ਸਿਰਫ ਪੰਜਾਬ ਦਾ ਮਾਹੌਲ ਨਹੀਂ ਖਰਾਬ ਕਰਨਾ ਚਾਹੁੰਦੀ ਬੀਜੇਪੀ ਪਾਰਟੀ, ਪੰਜਾਬ ਦਾ ਮਾਹੌਲ ਨਹੀਂ ਖਰਾਬ ਕਰਨਾ ਚਾਹੁੰਦੀ। ਪਰਚੇ ਤਾਂ ਹੋ ਜਾਂਦੇ ਆ,
ਬੀਜੇਪੀ ਵਰਕਰ ਦੇ ਉੱਤੇ, ਬੀਜੇਪੀ ਇੱਕ ਏਡਾ ਵੱਡਾ ਲੀਡਰ ਐਮਪੀ ਬਣ ਕੇ ਦਿੱਲੀੋਂ ਜਿੱਤਿਆ ਹੋਇਆ ਐਮਪੀ ਹੋਵੇ ਜਿਹੜਾ ਲੀਡਰ, ਉਹਦੇ ਉੱਤੇ ਹਮਲਾ ਹੋਵੇ, ਦੇਖੋ ਉਹਦੇ ਉੱਤੇ ਹਮਲਾ ਹੋਵੇ ਤੇ ਬੀਜੇਪੀ ਦੇ ਏਡੇ ਵੱਡੇ ਲੀਡਰ ਆ, ਉਹਨਾਂ ਦੇ ਉੱਤੇ ਕਾਰਵਾਈ ਨਹੀਂ ਕਰਾ ਸਕਦੇ?
ਕਾਰਵਾਈ ਨਹੀਂ ਕਰਾ ਸਕਦੇ ਆ, ਕਰਾ ਸਕਦੇ ਆ, ਆਪਾਂ ਤੁਹਾਡੇ ਨਾਲ ਸਹਿਮਤ ਆ।
ਗ੍ਰਹਿ ਮੰਤਰੀ ਡੀਜੀਪੀ ਨੂੰ ਆਰਡਰ ਨਹੀਂ ਕਰ ਸਕਦੀ? ਫੇਰ ਕਿਉਂ ਹਜੇ ਤੱਕ ਕਿਉਂ ਨਹੀਂ ਹੋਇਆ?
ਪਰ ਉਹ ਜੇ ਹੁਣ ਉਹਨੇ ਪੰਜਾਬ ਦੇ ਵਿੱਚ ਆਉਣਾ ਆ, ਕਿਸਾਨਾਂ ਦੇ ਮਸਲੇ ਹੱਲ ਕਰਨੇ ਆ, ਉਹਨੇ ਮਸਲੇ ਹੱਲ ਕਰਨੇ ਆ ਬੀਜੇਪੀ ਨੇ, ਨਾ ਕਿ ਕਿਸਾਨਾਂ ਦੇ ਪਰਚੇ ਕਰਨੇ ਆ।
ਜੀ ਜੀ ਜੀ। ਇੱਕ ਸਾਲ ਹੋ ਚੱਲਾ ਬੀਜੇਪੀ ਦੇ, ਹਜੇ ਤੱਕ ਬੀਜੇਪੀ ਨੇ ਮਸਲੇ ਹੱਲ ਨਹੀਂ ਕੀਤੇ। ਉੱਥੇ ਸਿੰਘੂ ਬਾਰਡਰ ਦੇ ਉੱਤੇ ਬੈਠੇ ਹੋਏ ਨੇ ਆਪਣਾ, ਹਜੇ ਤੱਕ ਮਸਲੇ ਹੱਲ ਨਹੀਂ ਹੋਏ।
ਉਹ ਮਸਲੇ ਹੱਲ ਕਰਨੇ ਕਿ ਨੇ ਆਪਣੇ?
ਕਦੋਂ ਹੋਣਗੇ?
ਤੁਸੀਂ ਆਪ ਲਾਓ, ਸਿੰਘੂ ਬਾਰਡਰ ਤੇ ਬੈਠੇ ਆ, 2.5 ਤੋਂ 3 ਸਾਲ ਹੋ ਚੱਲੇ ਆ bhagwant mann ਜੀ ਨੂੰ ਪੰਜਾਬ ਦੇ ਵਿੱਚ, ਉਹਨੇ ਕਿੰਨਾ ਕੁ ਪੰਜਾਬ ਦਾ ਸੁਧਾਰ ਕੀਤਾ ਆ?
ਜੀ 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 ਜੀ।
ਤੁਸੀਂ ਮੈਨੂੰ ਦੱਸ ਦਿਓ, ਪੰਜਾਬ ਦਾ ਕਿੰਨਾ ਕੁ ਸੁਧਾਰ ਕੀਤਾ?
ਨਹੀਂ, ਆਪਾਂ ਕਿਸਾਨਾਂ ਦੀ ਗੱਲ ਕਰ ਰਹੇ, ਆਪਾਂ ਆਮ ਆਦਮੀ ਪਾਰਟੀ ਦੀ ਗੱਲ ਨਹੀਂ ਕਰ ਰਹੇ।
ਮੈਂ ਉਹੀ ਗੱਲ ਕਰ ਰਿਹਾ।
ਆਪ ਸੰਨੀ ਜੀ ਦਾ ਕੁਐਸਚਨ ਸੀਗਾ, ਸੰਨੀ ਜੀ ਦਾ ਕੁਐਸਚਨ ਸੀਗਾ,
ਤੁਹਾਡੀ ਵਰਡਿੰਗ ਇਹ ਸੀਗੀ ਵੀ ਇੱਕ ਸਾਲ ਹੋ ਚੱਲਾ ਆ ਵੀ ਉਹਨੇ ਕੋਈ ਸੁਧਾਰ ਨਹੀਂ ਕੀਤਾ।
ਹਾਂ ਸੰਨੀ ਜੀ ਦਾ ਕੁਐਸਚਨ ਸੀਗਾ, ਮੈਂ ਉਹੀ ਕਹਿ ਰਿਹਾ ਨਾ, ਸੰਨੀ ਜੀ ਦਾ ਕੁਐਸਚਨ ਸੀਗਾ।
ਮੈਂ ਤੁਹਾਡੀ ਉਸੇ ਗੱਲ ਦਾ ਜਵਾਬ ਦਿੱਤਾ ਆ, ਮੈਂ ਤੁਹਾਡੀ ਉਸੇ ਗੱਲ ਦਾ ਜਵਾਬ ਦਿੱਤਾ ਆ ਕਿ
ਪਰਮਜੀਤ ਜੀ, ਆਪਾਂ ਗੱਲ ਕਰਦੇ ਹਾਂ, ਪਿਛਲੀ ਵਾਰ ਨਰਿੰਦਰ ਮੋਦੀ ਜੀ ਆਏ ਸੀਗੇ ਇੱਥੇ ਆਪਣੇ ਪੀਏਪੀ ਨਹੀਂ, ਇੱਥੇ ਰੈਲੀ ਕਰਨ ਆਏ ਸੀਗੇ, ਜਦੋਂ ਪੰਜਾਬ ਤੇ ਇਲਜ਼ਾਮ ਲੱਗੇ ਗਏ ਸੀਗੇ ਕਿ ਪੰਜਾਬ ਦੇ ਵਿੱਚ ਉਹਨਾਂ ਨਾਲ ਕੋਈ ਵਾਰਦਾਤ ਹੋ ਸਕਦੀ ਸੀ
ਪੀਏਪੀ ਲੈ ਪੀਏਪੀ ਗਰਾਊਂਡ ਸੀਗੇ,
ਫਿਰੋਜ਼ਪੁਰ ਵਾਲੀ ਸਾਈਡ।
ਫਿਰੋਜ਼ਪੁਰ ਦੇ ਵਿੱਚ, ਤੁਹਾਨੂੰ ਕੀ ਲੱਗਦਾ ਕਿ ਪੰਜਾਬ ਨੂੰ ਜਿਸ ਤਰ੍ਹਾਂ ਬਦਨਾਮ ਕੀਤਾ ਗਿਆ ਸੀ ਉਹ ਸਹੀ ਸੀ?
ਉਹ ਤਾਂ ਪੰਜਾਬ ਨੂੰ ਕੁਝ ਗਿਫਟ ਦੇਣ ਆਏ ਸੀਗੇ, ਪਰ ਉਸ ਟਾਈਮ ਆਪਣੇ ਸ਼ਾਇਦ 6 ਮਹੀਨੇ ਵਾਸਤੇ ਚਰਨਜੀਤ ਚੰਨੀ ਸੀਐਮ ਰਹੇ ਸੀਗੇ ਤੇ ਇਹਨੇ ਉਹਨਾਂ ਨੂੰ ਇੱਥੇ ਆਉਣ ਨਹੀਂ ਦਿੱਤਾ ਸੀਗਾ।
ਜੀ।
ਅਗਰ ਇਹਨਾਂ ਨੂੰ ਪਤਾ ਜੇ ਉਹ ਆ ਜਾਂਦੇ, ਉਹਨੇ ਪੰਜਾਬ ਨੂੰ ਕੁਛ ਨਾ ਕੁਛ ਦੇ ਕੇ ਜਾਣਾ ਸੀਗਾ ਗਿਫਟ।
ਅੰਕਿਤ ਜੀ, ਹੁਣ ਇਹ ਕਹਿ ਰਹੇ ਸੀ ਗਿਫਟ ਦੇਣ ਆਏ ਸੀਗੇ, ਤੁਹਾਨੂੰ ਲੱਗਦਾ ਕਿ ਪੰਜਾਬ ਨੂੰ ਉਸ ਵੇਲੇ ਬਹੁਤ ਜ਼ਿਆਦਾ ਬਦਨਾਮ ਕੀਤਾ ਗਿਆ ਕਿ ਨਰਿੰਦਰ ਮੋਦੀ ਜਿਹੜੇ ਇੰਡੀਆ ਦੇ ਪ੍ਰਧਾਨ ਮੰਤਰੀ ਹੈ, ਤੁਹਾਨੂੰ ਲੱਗਦਾ ਕਿ ਇਦਾਂ ਦਾ ਕੁਛ ਇੱਥੇ ਹੋਇਆ ਸੀਗਾ?
ਉਦੋਂ ਵੀ ਜਿਹੜੇ ਡੀਜੀਪੀ ਸੀਗੇ ਸਾਡੇ ਪੰਜਾਬ ਦੇ, ਉਹਨਾਂ ਨੂੰ ਆਰਡਰ ਦਿੱਤੇ ਗਏ ਤੁਰੰਤ, ਗ੍ਰਹਿ ਮੰਤਰੀ ਵੱਲੋਂ, ਗ੍ਰਹਿ ਮੰਤਰਾਲੇ ਵੱਲੋਂ ਆਰਡਰ ਦਿੱਤੇ ਗਏ ਕਿ ਦੇਖਿਆ ਜਾਵੇ ਕਿ ਕੌਣ ਹੈ ਲੋਕ ਜਿਨ੍ਹਾਂ ਨੇ ਸ਼ਰਾਰਤੀ ਕੀਤੇ। ਹਜੇ ਤੱਕ ਦੱਸ ਦੋ ਕਿੱਥੇ ਆਰਡਰ ਗਏ, ਕਿੱਥੇ ਉਹ ਚੀਜ਼ ਦੇ ਉੱਤੇ ਫੈਸਲਾ ਹੋਇਆ?
ਉਹ ਬੰਦਿਆਂ ਦੇ ਹਜੇ ਤੱਕ ਗ੍ਰਿਫਤਾਰੀ ਹੋਈ? ਚਰਨਜੀਤ ਸਿੰਘ ਚੰਨੀ ਦੇ ਉੱਤੇ ਇਲਜ਼ਾਮ ਲਾਏ ਗਏ। ਜੇ ਚਰਨਜੀਤ ਸਿੰਘ ਚੰਨੀ ਗਲਤ ਸੀਗੇ, ਪੰਜਾਬ ਦੇ ਡੀਜੀਪੀ ਗਲਤ ਸੀਗੇ, ਤੇ ਉਹਨਾਂ ਤੇ ਕਿਉਂ ਨਹੀਂ ਕਾਰਵਾਈ ਕੀਤੀ ਗਈ?
ਦੋਸਤੋ, ਦੁਬਾਰਾ ਮਿਲਦੇ ਹਾਂ। ਅੱਜ ਗੱਲਬਾਤ ਕੀਤੀ ਚੋਣਾਂ ਨੂੰ ਲੈ ਕੇ, ਜਿਮਨੀ ਚੋਣਾਂ ਜਿਹੜੀਆਂ ਚਾਰ ਜਗ੍ਹਾ ਤੇ ਹੋ ਰਹੀਆਂ। ਬਰਨਾਲਾ ਦੀ ਗੱਲ ਕਰੀਏ, ਹਰਿੰਦਰ ਸਿੰਘ ਧਾਲੀਵਾਲ ਆਮ ਆਦਮੀ ਪਾਰਟੀ, ਕੁਲਦੀਪ ਸਿੰਘ ਢਿੱਲੋਂ ਕਾਂਗਰਸ ਤੇ ਕੇਵਲ ਸਿੰਘ ਢਿੱਲੋਂ ਬੀਜੇਪੀ ਤੋਂ, ਗੋਬਿੰਦ ਗੋਬਿੰਦ ਸਿੰਘ ਜਿਹੜੇ ਆ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਤੋਂ, ਤੇ ਚੱਬੇਵਾਲ ਤੋਂ ਕਿਸ਼ਨ ਸਿੰਘ ਚੱਬੇਵਾਲ ਆਮ ਆਦਮੀ ਪਾਰਟੀ, ਰਣਦੀਪ ਕੁਮਾਰ ਕਾਂਗਰਸ ਤੋਂ, ਸੋਹਣ ਸਿੰਘ ਠੰਡਲ ਜੀ ਬੀਜੇਪੀ ਤੋਂ, ਡੇਰਾ ਬਾਬਾ ਨਾਨਕ ਗੋਵਿੰਦਰ ਸਿੰਘ ਰੰਧਾਵਾ, ਗੁਰਦੀਪ ਸਿੰਘ ਰੰਧਾਵਾ ਆਮ ਆਦਮੀ ਪਾਰਟੀ, ਜਤਿੰਦਰ ਕੌਰ ਕਾਂਗਰਸ ਤੋਂ, ਰਵੀ ਕਰਨ ਕਾਹਲੋਂ ਜਿਹੜੇ ਬੀਜੇਪੀ ਤੋਂ। ਗਿੱਦੜਬਾਹਾ ਦੀ ਗੱਲ ਕਰੀਏ, ਹਰਦੀਪ ਸਿੰਘ ਢਿੱਲੋਂ, ਡਿੰਪੀ ਢਿੱਲੋਂ ਜਿਹੜੀ ਗੱਲਬਾਤ ਕਰੀਏ ਆਮ ਆਦਮੀ ਪਾਰਟੀ ਤੋਂ। ਜਿਹੜੀ ਗਿੱਦੜਬਾਹਾ ਸੀਟ ਆ, ਹੌਟ ਸੀਟ ਜਿਹੜੀ ਬਣੀ ਹੋਈ, ਸਭ ਦੀਆਂ ਨਿਗਾਹਾਂ ਜਿਹੜੀਆਂ ਗਿੱਦੜਬਾਹਾ ਸੀਟ ਦੇ ਉੱਤੇ ਨੇ। ਇੱਥੋਂ ਅੰਮ੍ਰਿਤਾ ਵੜਿੰਗ ਜਿਹੜੇ ਕਾਂਗਰਸ ਤੋਂ, ਮਨਪ੍ਰੀਤ ਬਾਦਲ ਜਿਹੜੇ ਬੀਜੇਪੀ ਤੋਂ। ਦੋਸਤੋ, ਕਿਹੜੀ ਪਾਰਟੀ ਜਿਹੜੀ ਆ ਉਹ ਚਾਰ ਜਗ੍ਹਾ ਤੋਂ ਜਿਹੜੀ ਮੋਰਚਾ ਮਾਰ ਸਕਦੀ ਹੈ, ਆਪਣੇ ਕਮੈਂਟ ਕਰਕੇ ਜਰੂਰ ਦੱਸਿਓ। ਬਹੁਤ ਬਹੁਤ ਤੁਹਾਡਾ ਧੰਨਵਾਦ ਪਰਮਜੀਤ ਜੀ, ਬਹੁਤ ਬਹੁਤ ਤੁਹਾਡਾ ਧੰਨਵਾਦ ਅੰਕਿਤ ਜੀ, ਬਹੁਤ ਬਹੁਤ ਤੁਹਾਡਾ ਧੰਨਵਾਦ।